ਨੀ ਕਵਲ, ਨੀ ਰਾਜ, ਆਹ ਕਿੱਥੇ ਗਈਆਂ ਵਾ? ਨੀ ਮੈਂ ਦਿਖਣ ਨਹੀਂ ਡਈਆਂ। ਨੀ ਬਾਹਰ ਪਤਾ ਨਹੀਂ ਕੀ ਆ, ਚਿੱਟਾ ਚਿੱਟਾ ਵਾ ਕੋਹ। ਤੁਸੀਂ ਆਂਦੀਆਂ ਹੰਦੀ ਦਾ ਨਹੀਂ, ਬਾਹਰ ਭਾਵੇਂ ਕੋਈ ਸਭ ਕੁਛ ਲੁੱਟ ਪੁੱਟ ਕੇ ਲੈ ਗਏ। ਆਹ ਵੇਖੋ ਤੇ ਸਹੀ, ਕਾਹਦੀਆਂ ਨੀਂਦਾਂ ਇਹਨਾਂ ਨੂੰ ਚੜੀਆਂ ਵਾ? ਐਉਂ ਪਈਆਂ ਵਾ ਜਿੱਦਾਂ ਘੋੜੇ ਵੇਚ ਕੇ ਪਈਆਂ ਹੁੰਦੀਆਂ ਵਾ। ਨੀ ਰਾਜ, ਨੀ ਰਾਜ, ਨੀ ਕਵਲ।
ਹਾਏ, ਕੀ ਆ ਮਾਤਾ?
ਆ ਬਾਹਰ ਨਿਕਲ ਕੇ ਤੇ ਵੇਖੋ ਕੀ ਆ। ਆਹ ਚਿੱਟਾ ਚਿੱਟਾ ਪਤਾ ਨਹੀਂ ਕੀ ਵਿਹੜੇ 'ਚ ਫਿਰਨ ਡਿਆ ਈ ਓ। ਮੈਨੂੰ ਤਾਂ ਸੌਣ ਨਹੀਂ ਦੇਣ ਡਿਆ, ਮੈਂ ਪਿਸ਼ਾਬ ਕਰਨ ਗਈ ਆ, ਮੈਂ ਨੱਠੀ ਆ ਗਈ ਆ। ਆਹ ਉੱਠ ਕੇ ਵੇਖੋ ਤੇ ਸਹੀ।
ਜਾ ਕਵਲ ਵੇਖ ਤੇ ਸੌਣ ਨਹੀਂ ਦੇਣਾ, ਕੁੜੀ ਰਹਿਣ ਦੇ ਟਕੀਰ, ਠੰਡ ਬੜੀ ਆ।
ਨੀ ਕਿਤੇ ਨਹੀਂ ਠੰਡ ਪੈਣਾ, ਮੈਨੂੰ ਨਹੀਂ ਠੰਡ ਲੱਗਦੀ, ਤੁਹਾਨੂੰ ਜ਼ਿਆਦੀ ਠੰਡ ਲੱਗਦੀ ਆ।
ਤੈਨੂੰ ਕਿੱਥੋਂ ਲੱਗਣੀ ਬੀਬੀ ਠੰਡ? ਵੱਟੀ ਵੱਟੀ ਤੂੰ ਬਦਾਮ ਖਾਨੀ, ਤੈਨੂੰ ਠੰਡ ਕਿੱਥੋਂ ਦੀ? ਰਾਤ ਨੂੰ ਜ਼ਿਆਦਾ ਡਰ ਆਉਂਦਾ ਵਾ ਤੈਨੂੰ।
ਆਹ ਉੱਠ ਕੇ ਵੇਖ ਲੋ ਹਾਂ ਇੱਕ ਵਾਰੀ।
ਅਸੀਂ ਨੀ ਜਾਣਾ।
ਭਾਵੇਂ ਕੋਈ ਸਭ ਕੁਛ ਲੈ ਜੇ, ਮੇਰੇ ਭਾ ਦੇ ਪਾਏ ਪੰਗੇ। ਨੀ ਮੇਰੀਆਂ ਧੀਆਂ ਉੱਠੋ ਹਾਂ, ਨੀ ਵੇਖੋ ਤੇ ਸਹੀ। ਨੀ ਮੈਂ ਜਾਣ ਕੇ ਨਹੀਂ ਡਈ, ਸੱਚੀ ਡਈ ਆ, ਮੈਨੂੰ ਬਹੁਤ ਆਵੇ ਚਿੱਟੇ ਚਿੱਟੇ ਆ ਕੋ।
ਮਾਤਾ, ਸਾਨੂੰ ਤੇ ਕੁਛ ਦਿਖਦਾ ਨਹੀਂ ਆ, ਜਦੋਂ ਸੌਣਾ ਹੁੰਦਾ ਵਾ ਆ ਕੇ ਤੇ ਡਹਿ ਪੈਣੀ ਕੰਬਲ ਖਿੱਚਣ ਤੂੰ।
ਨਹੀਂ ਵੇਖ ਤੇ ਸਹੀ, ਮੈਂ ਹੁਣ ਤੈਨੂੰ ਵਿਖਾਲਦੀ ਆ, ਸੱਚੀ ਹੈਗੇ ਆ। ਆ ਮੇਰਾ ਬਾਊ।
ਜਾ।
ਆ ਮੇਰੀ ਧੀ।
ਭਲਾ ਕੀ ਆ? ਸਾਰਾ ਦਿਨ ਦਿਨੇ ਸੁੱਤੀ ਰਹਿੰਦੀ ਆ, ਉਹਦੇ ਘੜੀ ਗੁਰਦੁਆਰੇ ਚੱਲ ਜਾਇਆ ਕਰੇ ਤੇ ਕਿਤੇ ਮੱਥਾ ਟੇਕ ਆਇਆ ਕਰੇ, ਇਹਨੂੰ ਜ਼ਿਆਦਾ ਹੀ ਰਾਤ ਦਿਖਦਾ ਵਾ ਇਹਨੂੰ।
ਚੱਲ ਆ ਵੇਖਾਂ।
ਗੱਲਾਂ ਇਹਨੂੰ ਚੇਤੇ ਆ।
ਮੈਨੂੰ ਟਾਰਚ ਲੈ ਆਉਂਦੇ ਆ, ਹਨੇਰੇ 'ਚ ਮੈਂ ਵੀ ਕੀ ਵੇਖਣਾ ਵਾ। ਚੱਲ ਆ ਵੇਖਾਂ ਕੀ ਆ, ਕੀ ਆ ਜਿਹੜਾ ਮੈਨੂੰ ਖਾ ਚੱਲਿਆ।
ਹਾਏ ਇੱਧਰ ਹੀ ਦਾ।
ਲੈ।
ਨਾ ਖੜੇ ਇਹਨੂੰ ਮੈਨੂੰ। ਹਾਏ, ਇੱਧਰ ਹੀ ਬਾਥਰੂਮ ਆ।
ਨੀ ਭੈਣੇ, ਮੈਨੂੰ ਛੱਡੇਗੀ? ਸਿਆਣੀ ਬਿਆਣੀ ਡਰੀ ਜਾਣ ਡਈ, ਫਿਰ ਨਿਆਣਿਆਂ ਨੇ ਵੀ ਡਰਨਾ ਹੀ ਆ। ਉੱਤੇ ਮੂਤਣਾ ਉਹਨਾਂ ਨੇ, ਵੇਖ ਲਈ ਬਿਸਤਰੇ ਗਿੱਲੇ ਕਰਨੇ, ਹੋਰ ਸਾਡੇ ਭਾ ਦੀ ਮੁਸੀਬਤ ਪਾਉਣੀ। ਲੈ ਕੁਛ ਵੀ ਨਹੀਂ, ਲੈ ਨੁੱਕਰਾਂ ਦੇ ਵਿੱਚ।
ਹਾਏ।
ਲੈ ਭੈਣੇ, ਵੇਖ।
ਮੈਨੂੰ ਬਿਸਤਰੇ 'ਚ ਪਾ ਕੇ ਆ।
ਬਿਸਤਰੇ 'ਚ ਪਾ ਕੇ ਆ। ਦੀਦੀ, ਆ ਵੇਖ ਲਓ ਮੰਮੀ ਸਿਆਣੀ ਬਿਆਣੀ ਡਰੀ ਜਾਣ ਡਈ, ਮੈਂ ਕੀ ਕਰਾਂ, ਬਾਹਰ ਕੁਝ ਵੀ ਨਹੀਂ ਹੈਗਾ ਵੀ।
ਹਾਏ।
ਕਵਲ, ਕੁੜੀ ਨਿਆਣੀ ਸੁੱਤੀ ਆ, ਤੈਨੂੰ ਪਤਾ ਜੇ ਹੁਣ ਉਹ ਉੱਠ ਪਈ ਨਾ ਤੇ ਸਾਨੂੰ ਉਹਨੇ ਠਾ ਦੇਣਾ। ਬੀਬੀ ਦਾ ਤਾਂ ਹਾਲ ਹੀ ਇਹੋ ਹੋ ਗਿਆ, ਇਹਨੂੰ ਦੇਖਦਾ ਕਿ ਦੱਸੇ ਤੇ ਸਹੀ, ਸਾਨੂੰ ਨਹੀਂ ਦੇਖਦਾ, ਇਹਨੂੰ ਜ਼ਿਆਦਾ ਦੇਖਦਾ। ਇਹਦੇ ਚਾਰ ਚਾਰ ਅੱਖਾਂ ਵਾ ਜਿਹੜੀਆਂ ਇਹਨੂੰ ਦੇ ਜਾਂਦਾ ਵਾ ਗਾੜੀ ਨੂੰ।
ਨੀ ਕੁੜੀ ਦਾ ਤੁਹਾਨੂੰ ਫਿਕਰ, ਮੇਰਾ ਨੀ ਗਾ।
ਫਿਕਰ ਵਾ ਤੈਨੂੰ।
ਮੈਂ ਜਿਹੜੀ ਸਿਆਣੀ ਬਿਆਣੀ ਜਾਣ ਕੇ ਤੇ ਨਹੀਂ ਕਰਨ ਡਈ।
ਜਾ ਪਾ ਇਹਨੂੰ ਉੱਥੇ ਬਿਸਤਰੇ ਦੇ ਵਿੱਚ।
ਮੈਂ ਕਿਹਾ ਜੇ ਨਿਆਣੇ ਡਰ ਗਏ ਨਾ, ਉਹਨਾਂ ਨੇ ਅੰਦਰੇ ਹੀ ਮੂਤਣਾ ਹੀ ਆ, ਵੇਖ ਲਈ ਹੁਣ।
ਨਿਆਣੇ ਡਰਦੇ ਨਿਕਲਣਾ ਨਹੀਂ ਬਾਹਰ ਮੁੱਕਣ ਨੂੰ ਫਿਰ।
ਇੱਥੇ ਸਵਾਲ ਲੋ, ਇੱਥੇ ਕੀ ਆ?
ਬੀਬੀ, ਚਵਾਂ ਕੋ ਨਹੀਂ ਸੁੱਤਾ ਜਾਣਾ, ਤੈਨੂੰ ਹੀ ਕਿੱਦਾਂ ਸਵਾ ਲਈਏ? ਹੁਣ ਕੁੜੀ ਉਹ ਵੀ ਪਾਸਾ ਮਾਰਦੀ ਆ, ਆਪ ਵੀ ਆਪਣੇ ਪਾਸਾ ਉਧਰ ਉਧਰ ਮਾਰੇ ਤੇ ਇੱਕ ਨਹੀਂ ਡੰਡੇ ਵਾਂਗੂ ਆਕੜੇ ਰਹਿਣਾ ਇੱਕੇ ਥਾਂ ਹੀ। ਤੂੰ ਆਪਣੇ ਕਮਰੇ ਚ ਆ ਕੇ ਸੌਂ, ਕੋਈ ਨਹੀਂ ਬਾਹਰ ਹੈਗਾ।
ਨਹੀਂ, ਮੈਨੂੰ ਐਉਂ ਆ, ਮੈਨੂੰ ਲੱਗਦਾ ਜਿੱਦਾਂ ਮੈਨੂੰ ਕਿਸੇ ਨੇ ਨਾ ਕੁਛ ਕਰ ਹੀ ਦਿੱਤਾ ਵਾ। ਮੈਂ ਜਾਣ ਕੇ ਨਹੀਂ ਡਈ।
ਦੱਸ ਵੀ ਤੈਨੂੰ ਬੁੱਢੇ ਬਾਰੇ ਕਿਸੇ ਨੇ ਕੁਛ ਕਰਨਾ? ਚਲ ਆ ਛੱਡ ਕੇ ਆਵਾਂ ਤੇਰੇ ਮੰਜੇ ਤੇ।
ਨਹੀਂ ਹੈ।
ਨਿਆਣੇ ਨੂੰ ਨੀ ਕੋਈ ਡਰ ਹੁੰਦਾ ਤੈਨੂੰ?
ਨਹੀਂ, ਮੇਰਾ ਨਹੀਂ ਜੀ ਕਰਦਾ।
ਸੌਂ ਜਾ ਕੇ,
ਨਹੀਂ, ਨਹੀਂ, ਮੈਨੂੰ ਇੱਥੇ ਸਵਾਲ ਲੋ, ਸਵਾਲ ਲੋ ਇੱਥੇ।
ਹੋਈ ਜਾਂਦੀ ਆ ਕਵਲ ਇਹਦੇ ਵਾਲੀ ਤੇ ਅਸੀਂ ਹੁਣ ਕੀ ਕਰ ਸਕਦੇ ਆ?
ਵੇਖ ਲੈ।
ਸਿਆਣੀ ਆ।
ਸਮਝਾ।
ਇਹ ਤੇ ਨਿਆਣਿਆਂ ਨਾਲੋਂ ਵੀ ਲੰਘ ਗਈ ਆ ਤੇ। ਆ ਮੰਮੀ ਸਿਆਣੀ ਬਣ, ਆ ਤੇਰੇ ਬਿਸਤਰੇ ਤੇ ਛੱਡ ਕੇ ਆਵਾਂ।
ਹਾਏ।
ਕੁੜੀ ਉੱਠੂਗੀ, ਰੋਊਗੀ, ਫਿਰ ਉਹਨੂੰ ਵੀ ਸਾਂਭਣਾ ਪੈਣਾ ਵਾ।
ਨਹੀਂ, ਜੇ ਮੈਨੂੰ ਫੇਰ ਡਰ ਆਇਆ ਤੇ?
ਕਿਤੇ ਨਹੀਂ ਆਉਂਦਾ ਡਰ। ਚੱਲ।
ਹਾਏ, ਤੇ ਅੰਦਰ ਵੜਨ ਨੂੰ ਜੀ ਨਹੀਂ ਕਰਦਾ।
ਓਏ ਭੱਜ ਭੱਜ, ਦਾਦੀ ਆ ਗਈ ਓ। ਆਟਾ ਲਾ ਲਈ ਆਟਾ।
ਚਾਦਰ ਇੱਧਰ ਸੁੱਟ ਦੇ, ਮਰ ਜੇ। ਸੁੱਟ ਸੁੱਟ। ਉਹ ਲੱਥ ਗਿਆ, ਕੋਈ ਨਹੀਂ ਰਜਾਈਆਂ 'ਚ। ਇੱਧਰ ਸੁੱਟ ਦਾਦੀ, ਮਗਰ ਸੁੱਟੀ ਜਾਣਾ ਵਾ। ਪੈ ਜਾ, ਪੈ ਜਾ, ਪੈ ਜਾ, ਪੈ ਜਾ, ਪੈ ਜਾ। ਰਜਾਈ ਦੇ ਦੇ, ਮਰ ਜੇ।
ਚੱਲ ਮੰਮੀ, ਸਿਆਣੀ ਬਣ ਵੀ, ਐਵੇਂ ਕਾਹਤੋਂ ਡਰੀ ਜਾਨੀ? ਕੀ ਵਹਿਮ ਪੈ ਗਿਆ ਤੈਨੂੰ?
ਇੱਥੇ ਹੀ ਪਤਾ ਨਹੀਂ ਕੀ ਹੁੰਦਾ ਈ ਓ।
ਕੁਛ ਨਹੀਂ ਹੁੰਦਾ, ਬਹਿ ਜਾ ਲੰਮੇ।
ਲੰਮੇ ਕਿੱਦਾਂ ਪੈ ਜਾ? ਪਾ ਦੋ ਫਿਰ। ਹਾਏ, ਤੁਸੀਂ ਸੌਂ ਜਾਓ ਦਵਾ ਦਵ, ਤੁਹਾਡੀ ਨਾ ਨੀਂਦ ਖਰਾਬ ਹੋ ਜੇ, ਮੇਰੀ ਭਾਵੇਂ ਹੋ ਹੀ ਜਾਵੇ। ਹਾਏ, ਵਾਹਿਗੁਰੂ ਵਾਹਿਗੁਰੂ, ਜੈ ਬਾਬੇ ਦੀ।
ਹਾਏ ਦੀਦੀ, ਦੀਦੀ, ਬਹੁਤਾ ਹੀ ਮਜ਼ਾ ਆਇਆ ਕਿਤੇ।
ਕਾਹਦਾ ਇੰਨਾ ਤੈਨੂੰ ਮਜ਼ਾ ਆਈ ਜਾਣ ਡਿਆ ਵਾ?
ਨੀ ਭੈਣੇ, ਮਾਤਾ ਤੇ ਸਾਨੂੰ ਡਰਾਉਂਦੀ ਤੇ ਅੱਜ ਆਪ ਡਰ ਗਈ ਕਿਤੇ। ਕਿੱਦਾਂ ਸਾਡੇ ਪਸੀਨੇ ਛਡਾਉਂਦੀ ਹੁੰਦੀ ਸੀ ਤੇ ਠੰਡ 'ਚ ਕਿੱਦਾਂ ਤਰੇਲੀਓ ਤਰੇਲੀ ਹੋਣ ਡਈ। ਮੈਨੂੰ ਤੇ ਸੱਚੀ ਇੰਨਾ ਮਜ਼ਾ ਆਇਆ ਨਾ ਕਿਤੇ।
ਇੰਨੀ ਖੁਸ਼ ਨਾ ਹੋ, ਜਦੋਂ ਉਹਨੂੰ ਭਿਣਕ ਲੱਗ ਗਈ ਨਾ ਤੇ ਏਦਾਂ ਹੀ ਅੱਖਾਂ ਘਸੁੰਨ ਦੇ ਦੇ ਕੇ ਤੇ ਰੋਣਾ ਹੀ ਆ ਮੁੜ ਕੇ।
ਨਹੀਂ, ਕਿੱਦਾਂ ਮਗਰ ਲੁਕਦੀ ਜਾਵੇ ਨੀ ਭੈਣੇ, ਕੁਕੜੀ ਜੀ ਬਣਦੀ ਜਾਵੇ।
ਲੁਕਦੀ ਤੇ ਹੈਗੀ ਆ ਨਾ, ਤੇ ਜੇ ਉਹਨੂੰ ਕੁਝ ਹੋ ਵੀ ਗਿਆ ਨਾ ਤੇ ਲੋਕਾਂ ਨੇ ਸਾਨੂੰ ਗੱਲਾਂ ਕਰਨੀਆਂ ਤੇ ਭਿਣਕ ਲੋਕਾਂ ਨੂੰ ਵੀ ਪਤਾ ਲੱਗ ਜਾਣਾ ਵੀ ਇਹਦੇ ਨਿਆਣੇ ਡਰਾਉਂਦੇ ਹੋਣੇ, ਹੋਰ ਇਹਨੂੰ ਬੁੜੀ ਤੇ ਲੋਕਾਂ ਨੂੰ ਡਰਾ ਕੇ ਨਾ ਰੱਜੇ।
ਕੁਛ ਨਹੀਂ ਹੁੰਦਾ ਵੀ, ਇੰਨੇ ਨਾ ਡਰਿਆ ਕਰੋ ਤੁਸੀਂ।
ਡਰਨ ਦੀ ਨਹੀਂ ਕਵਲ ਗੱਲ, ਪਤਾ ਕੀ ਗੱਲ ਵਾ? ਆ ਪਤਾ ਸ਼ਰਮ ਆਉਂਦੀ ਆ, ਹੋਰ ਕੋਈ ਗੱਲ ਨਹੀਂ ਹੈਗੀ। ਸਿਆਣੀਆਂ ਬਿਆਣੀਆਂ ਅਸੀਂ ਵੀ ਆ। ਚੱਲ ਤੂੰ ਤਾਂ ਆਖਣਾ ਨਿਆਣੀ ਸਿਆਣੀ ਆ, ਮੈਨੂੰ ਤਾਂ ਕਿਸੇ ਨੇ ਸਿਆਣੀ ਬਿਆਣੀ ਕਹਿਣਾ ਨਾ।
ਤੇ ਜਦੋਂ ਉਹ ਸਾਨੂੰ ਸਤਾਉਂਦੀ ਉਦੋਂ?
ਸਤਾਉਂਦੀ ਤੇ ਹੈਗੀ, ਉਹਦੀ ਤਾਂ ਹੁਣ ਆਦਤ ਬਣ ਗਈ ਆ ਤੇ ਅਸੀਂ ਹੁਣ ਉਦਾਂ ਦੇ ਸਦਾਈ ਹੋਏ ਨਾ। ਚੱਲ ਕੋਈ ਨਹੀਂ, ਚੁੱਪ ਕਰਕੇ ਨਾ ਸੌਂ ਘੜੀ ਤੂੰ ਵੀ ਹੁਣ, ਫੇਰ ਮਨੇਰੇ ਉੱਠਣਾ, ਨਿਆਣੇ ਨੇ ਸਕੂਲ ਵੀ ਜਾਣਾ ਵਾ। ਸੌਂ ਜਾ ਚੁੱਪ ਕਰਕੇ, ਐਵੇਂ ਖੁਸ਼ ਹੋਈ ਜਾਨੀ ਆ।
ਸੱਚੀ ਮੈਨੂੰ ਤੇ ਇੰਨਾ ਨਜ਼ਾਰਾ ਆਇਆ ਨੀ ਭੈਣੇ, ਮੇਰੇ ਮਗਰ ਜਦੋਂ ਵੜਦੀ ਜਾਵੇ ਨਾ, ਬਿਸਤਰੇ 'ਚ ਵੜਦੀ ਜਾਵੇ।
ਤੇਰੀਆਂ ਦੰਦੀਆਂ ਤੇ ਵੱਖੀਆਂ ਥਾਣੀ ਨਿਕਲਦੀਆਂ ਨਾ ਤੇ ਮੁੜ ਕੇ ਤੂੰ ਰੋਣਾ ਵੇਖੀਂ ਤੇ ਸਹੀ ਤੂੰ। ਫੇਰ ਤੂੰ ਮੈਨੂੰ ਇਸੇ ਜ਼ਬਾਨ ਆਖਣਾ ਵੀ ਦੀਦੀ ਮੰਮੀ ਏਦਾਂ ਕਹਿਣ ਡਈ ਆ। ਚੁੱਪ ਕਰਕੇ ਤੇ ਸੌਂ ਜਾ ਬੰਦੇ ਵਰਗੂ। ਹਾਏ, ਦਿਨ ਤੇ ਕਿੰਨਾ ਹੀ ਚੜ੍ਹ ਗਿਆ ਵਾ। ਕਵਲ ਵੀ ਮੇਰੇ ਲਾਗੋਂ ਉੱਠ ਪਿਆ ਤੇ ਰਹਿਮਤ ਨੂੰ ਵੀ ਲੈ ਗਏ ਆ। ਰਹਿਮਤ ਨੂੰ ਹਰੇ ਬਾਥਰੂਮ ਲੈ ਗਈ ਉਹ ਜਾਪਦਾ। ਤੇ ਅਜੇ ਬੀਬੀ ਉੱਠ ਪੈਂਦੀ ਹੁੰਦੀ ਆ, ਅੱਜ ਬੀਬੀ ਵੀ ਨਹੀਂ ਅਜੇ ਉੱਠੀ ਜਾਪਦੀ। ਵੇਖਾਂ ਤੇ ਸਹੀ, ਬੀਬੀ ਕਿਉਂ ਨਹੀਂ ਉੱਠੀ? ਹਾਏ, ਬੀਬੀ ਵੀ ਨਹੀਂ ਉੱਠੀ, ਭਲਾ ਵੀ ਜਗਾਵਾਂ ਭਲਾ। ਵਾਹ ਸਤਨਾਮ। ਬੀਬੀ ਉੱਠ, ਤੂੰ ਤੇ ਰਜਾਈ ਵੀ ਨਹੀਂ ਮੂੰਹ ਤੋਂ ਲਾਹੁਣ ਡਈ, ਹੁਣ ਤੇ ਲੋ ਲੱਗ ਗਈ ਆ।
ਕੀ ਆ?
ਉੱਠੋ ਹੁਣ, ਦਿਨ ਚੜ੍ਹ ਗਿਆ ਬਾਹਰ। ਮੈਨੂੰ ਤਾਂ ਅੱਗੇ ਨਹੀਂ ਪਤਾ ਲੱਗਾ, ਕਵਲ ਵੀ ਉੱਠ ਕੇ ਤੇ ਕੁੜੀ ਨੂੰ ਬਾਹਰ ਲੈ ਗਈ ਬਾਥਰੂਮ 'ਚ, ਤੇ ਉਹ ਚਾਹ ਵੀ ਅੰਦਰ ਧਰ ਗਈ ਆ ਤੇ ਮੈਂ ਵੀ ਨਹੀਂ ਸਗੋਂ ਪਤਾ ਨਹੀਂ ਲੱਗਾ ਉੱਠਣ ਦਾ।
ਮੇਰੇ 'ਚ ਤੇ ਨਾ ਹਿੰਮਤ ਹੀ ਨਹੀਂ ਉੱਠਣ ਜੋਗੀ। ਮੈਨੂੰ ਤੇ ਪਤਾ ਨਹੀਂ ਕੀ ਹੋ ਗਿਆ ਵਾ, ਬੁਖਾਰ ਹੋ ਗਿਆ ਕਿ ਕੀ ਹੋਇਆ ਈ ਓ।
ਹਾਂ ਬੀਬੀ, ਤੈਨੂੰ ਤੇ ਬੁਖਾਰ ਬੜਾ, ਤੂੰ ਤਾਂ ਤਪਣ ਡਈ ਆ।
ਬਹੁਤ ਬੁਖਾਰ ਹੋਇਆ ਵਾ, ਮੈਂ ਤਾਂ ਸਾਰੀ ਰਾਤ ਸੁੱਤੀ ਨੀ ਗੀ ਤੇ ਮੇਰਾ ਤੇ ਸਰੀਰ ਨਾ ਆਕੜਿਆ ਵਾ।
ਤੇ ਧਾਰਾਂ ਕੱਢਣ ਵਾਲੀਆਂ ਵਾ, ਦੁੱਧ ਚਾਹ ਚ ਪਾਉਣਾ ਵਾ।
ਧਾਰਾਂ ਦੀ ਮੇਰੇ ਹੀ ਨਹੀਂ ਵਾਹ ਪੁੱਤ, ਮੈਂ ਤੇ ਸਾਰੀ ਰਾਤ ਤੁਹਾਡੇ ਸਾਹਮਣੇ ਜਾਗ ਕੇ ਕੱਢੀ ਆ। ਪਤਾ ਨਹੀਂ ਲੱਗਾ ਵੀ ਕੋਈ ਟੂਣਾ ਟਾਣਾ ਟੱਪ ਗਈ ਆ ਜਾਂ ਕਿਤੇ ਮੜੀਆਂ ਥਾਣੀ ਲੰਘ ਗਈ ਆ, ਕੀ ਹੋਇਆ ਕੀ ਨਹੀਂ ਹੋਇਆ।
ਮੈਨੂੰ ਚੀਜ਼ਾਂ ਵਿਖਾਲੀ ਦਿੰਦੀਆਂ, ਤੁਹਾਨੂੰ ਕਿਉਂ ਨੀ ਗੀਆਂ ਦਿੰਦੀਆਂ?
ਬੀਬੀ, ਕੁਛ ਨੀ ਗਾ, ਤੈਨੂੰ ਵਹਿਮ ਹੋ ਗਿਆ। ਉਦੋਂ ਤੁਸੀਂ ਵੇਂਹਦੇ ਨੀਗੇ, ਤੁਰੇ ਫਿਰਦੇ ਰਹਿੰਦੇ ਨਾ, ਤੁਹਾਨੂੰ ਪਤਾ ਨੀਗਾ ਲੱਗਦਾ। ਤੇ ਚਲੋ ਉੱਠੋ ਤੇ ਧਾਰਾਂ ਕੱਢ ਕੇ ਲਿਆਓ ਤੇ ਮੁੜ ਕੇ ਨਹਾ ਧੋ ਕੇ ਤੇ ਜਾਓ ਗੁਰਦੁਆਰੇ ਮੱਥਾ ਟੇਕ ਕੇ ਆਓ, ਫਿਰ ਆਪੇ ਹਟ ਜਾਣਾ ਸਭ ਕੁਝ ਤੁਹਾਡਾ ਵਹਿਮ।
ਨੀ ਭੈਣ, ਮੇਰੇ ਕੋਲ ਧਾਰਾਂ ਨਹੀਂ ਨਿਕਲਣੀਆਂ ਅੱਜ। ਤੁਸੀਂ ਤਾਂ ਹੱਦ ਕਰਦੀਆਂ ਈ ਓ। ਨਾਲੇ ਆਂਦੀ ਹਾਂ ਇਹ ਬੁਖਾਰ ਬੜਾ ਵਾ ਤੇ ਨਾਲੇ
ਬੁਖਾਰ ਵਾਕਿਆ ਹੈਗਾ ਵਾ, ਕੋਈ ਨਹੀਂ, ਫਿਰ ਧਾਰ ਚੱਲ ਵੇਖ ਲੈਨੇ, ਉੱਠੋ ਤੇ ਸਹੀ ਨਾ। ਦਿਨ ਚੜ ਗਿਆ ਵਾ।
ਇਹ ਕਿੱਦਾਂ ਦਾ ਕੰਮ ਹੋਇਆ ਵੀ ਧਾਰਾਂ ਵੀ ਕੱਢ ਕੇ ਲਿਆਓ ਤੇ ਉਹ ਕਰੋ, ਤੇ ਜੇ ਮੇਰੇ ਕੋਲ ਨਹੀਂ ਕਿ ਮੇਰੀ ਬੇਵਾਹ ਈ ਓ।
ਚੱਲ ਇੱਥੇ ਨਾ ਬਹਿ ਮੇਰਾ ਪੁੱਤ, ਇੱਥੇ ਬਹਿ ਜਾਓ ਕੰਬਲ 'ਚ। ਅੰਦਰ ਪਤਾ ਨਹੀਂ ਕਾਹਦਾ ਰੌਲਾ ਪੈਣ ਡਿਆ ਵਾ। ਮੈਂ ਵੇਖ ਕੇ ਆਉਣਾ ਚੰਗਾ, ਦਾਦੀ ਵੇਖ ਕੇ ਆਉਣਾ ਦਾਦੀ, ਕੀ ਗੱਲ ਹੋਈ ਆ?
ਬੀਬੀ ਉੱਠ, ਵਾਹਿਗੁਰੂ ਦਾ ਨਾਂ ਲੈ ਤੇ ਇੱਕ ਧਾਰ ਕੱਢ ਦੇ ਮੈਨੂੰ ਜਿਹੜੀ ਮੇਰੇ ਕੋਲ ਨਹੀਂ ਨਿਕਲਦੀ, ਤੇ ਦੂਜੀ ਮੈਂ ਆਪੇ ਕੱਢ ਲਿਆਉਣੀ। ਚਾਹ 'ਚ ਪਾਉਣਾ ਦੁੱਧ ਘੁੱਟ, ਨਾਲੇ ਕੁੜੀ ਨੇ ਪੀਣਾ, ਨਾਲ ਨਿਆਣਿਆਂ ਨੂੰ ਗਰਮ ਕਰਕੇ ਦੇਣਾ ਵਾ।
ਮੇਰੀ ਸੁਣ ਲਓ ਗੱਲ, ਮੇਰੇ ਕੋਲ ਧਾਰ ਨਹੀਂ ਅੱਜ ਨਿਕਲਣੀ। ਜੇ ਤੇ ਨਿਕਲਦੀ ਆ ਤੇ ਕੱਢ ਲਓ, ਜੇ ਨਹੀਂ ਨਿਕਲਦੀ ਤੇ ਕੋਈ ਨਹੀਂ, ਮੈਂ ਕੱਢ ਲੂੰਗੀ ਸ਼ਾਮਾਂ ਨੂੰ।
ਸ਼ਾਮਾਂ ਨੂੰ ਤੇ ਫਿਰ ਅੱਠੀਂ ਪਹਿਰੀਂ ਕਿੱਦਾਂ ਕੱਢਣੀ ਉਹਦੀ? ਰਾਤ ਦੀ ਤੇ ਅੱਗੇ ਕਿਹੜੇ ਵੇਲੇ ਦੀ ਚੋਈ, 5 ਵਜੇ ਤੇ ਸ਼ਾਮੀਂ ਚੋ ਲਈਆਂ ਸੀ ਧਾਰਾਂ।
ਕੋਈ ਗੱਲ ਨਹੀਂ, ਦੁੱਧ ਕਿਤੇ ਦੌੜ ਨਹੀਂ ਚੱਲਿਆ, ਥੱਲੇ ਹੀ ਰਹਿਣਾ ਵਾ।
ਕੀ ਗੱਲ ਹੋਈ ਦੀਦੀ, ਕਾਹਦਾ ਰੌਲਾ ਪਾਇਆ ਵਾ?
ਉੱਠਣ ਨਹੀਂ ਡਈ ਬੀਬੀ ਨੂੰ ਮੈਂ ਕਹਿਣ ਡਈ ਵੀ ਉੱਠੋ ਤੇ ਧਾਰਾਂ ਧੂਰਾਂ ਵੱਲ ਵੇਖੋ ਦੁੱਧ ਅੱਧਾ।
ਨਹੀਂ, ਜਾਂ ਪਿਓ ਆਪਣੇ ਨੂੰ ਸੱਦ ਕੇ ਲਿਆਓ, ਜਾਂ ਕੋਈ ਡਾਕਟਰ ਲਿਆਵੇ ਤੇ ਜਾਂ ਮੈਨੂੰ ਦਵਾਈ ਦੂਈ ਦਵਾਵੇ। ਮੇਰੀ ਬਹੁਤ ਬੇਵਾਹ ਵਾ, ਤੇ ਜਾਂ ਮੈਨੂੰ ਘੁੱਟ ਕੇ ਦੁੱਧ ਗਰਮ ਕਰਕੇ ਨਾ ਤੇ ਉਹ ਦਓ। ਮੇਰੇ ਜੀ ਨੂੰ ਕੁਛ ਹੋਣ ਡਿਆ, ਘਬਰਾਹਟ ਜੀ ਬਹੁਤ ਜ਼ਿਆਦਾ ਹੋਣ ਡਈ ਆ ਮੈਨੂੰ, ਮੇਰੇ ਕੋਲ ਨਹੀਂ ਉੱਠਿਆ ਜਾਣ ਡਿਆ।
ਦੁੱਧ ਤੇ ਦੀਦੀ ਹੈ ਨਹੀਂ ਆ, ਜਿਹੜਾ ਘੁੱਟ ਹੈਗਾ ਸੀ ਉਹ ਰਾਤੀ ਨਿਆਣਿਆਂ ਨੇ ਪੀ ਲਿਆ ਵਾ।
ਥੋੜਾ ਵੀ ਨਹੀਂ ਨੀਗਾ।
ਦੁੱਧ ਨੀਗਾ ਹੁਣ ਹੈਗਾ।
ਆਹੋ ਤੇ ਗੱਲਾਂ ਮਾੜੀਆਂ ਵਾ, ਜੋ ਕੁਛ ਆ ਨਿਆਣਿਆਂ ਨੂੰ ਚਾਰ ਦਿੰਦੀਆਂ ਵਾ। ਘੜੀ ਮੈਂ ਕਾਹਦਾ ਪੈ ਗਈ ਆ, ਦਬਾ ਦਬਾ ਇਹ ਨਿਆਣਿਆਂ ਹੀ ਦੁੱਧ ਪੀ ਲਿਆ ਵਾ। ਦੁੱਧ ਨਿਆਣਿਆਂ ਸਾਰਾ ਹੀ ਪੀ ਲਿਆ ਵਾ। ਇਹੋ ਜਿਹੀ ਗੱਲ।
ਤੇ ਨਾਲੇ ਜਿਹੜੀ ਤੁਸੀਂ ਗੋਲੀ ਕਹਿਣ ਡਏ ਆ ਨਾ, ਗੋਲੀ ਜਿਹੜੀ ਸਾਨੂੰ ਦਿੰਦੇ ਹੁੰਦੇ ਸੀ ਪੈਰਾਸੀਟਾ ਦੀ, ਉਹੀ ਤੁਸੀਂ ਖਾ ਲਓ। ਵੇਖਿਓ ਜੇ ਤਾਂ ਅਸੀਂ ਨੌ ਬਰ ਨੌ ਹੋ ਜਾਂਦੇ ਸੀ ਨਾ, ਤੁਸੀਂ ਵੀ ਹੋ ਜਾਣਾ ਵਾ।
ਇਹਦੇ ਕੋਲ ਤੇ ਇਹੋ ਕੁਛ ਹੀ ਓ, ਹੋਰ ਕੱਖ ਨੀਗਾ ਵੀ ਕੋਈ ਮਰਨ ਡਿਆ ਕਿ ਜੀਣ ਡਿਆ ਵਾ। ਤੇ ਆਂਦੀ ਉਹ ਗੋਲੀ ਖਾ ਲੋ। ਘਬਰਾਹਟ ਮੇਰੇ ਦਿਲ ਨੂੰ ਹੋਣ ਡਈ, ਉਹ ਤੇ ਬੁਖਾਰ ਚੜਿਆ ਸੀ ਕੁੜੀ ਨੂੰ, ਚੱਲ ਉਹਨੂੰ ਤੇ ਦੇਤੀ। ਇਹ ਉਹੋ ਹੀ ਮਿਹਣੇ ਮਾਰਨ ਡੈ ਪਈ ਆ। ਮੇਰਾ ਕੀ ਹਾਲ ਹੋਣ ਡਿਆ ਵਾ।
ਤੇ ਜੇ ਕੁੜੀ ਠੀਕ ਹੋ ਗਈ ਨਿੱਕੀ ਜੀ ਮਾਸਾ ਜਿੰਨੀ, ਤੇ ਤੁਸੀਂ ਤੇ ਸਿਆਣੇ ਆ, ਤੁਸੀਂ ਪੂਰੀ ਗੋਲੀ ਖਾ ਲਓ।
ਰਾਜ, ਇਹਨੇ ਏਦਾਂ ਹੀ ਕਰੀ ਜਾਣਾ। ਜਾਂ ਪਾਣੀ ਗਰਮ ਕਰਕੇ ਨਾ ਤੇ ਲੈ ਆ, ਮੈਨੂੰ ਉਹਦੇ ਨਾਲ ਹੀ ਗੋਲੀ ਦੇ ਦਿਓ। ਜੇ ਹੈ ਨਹੀਂ ਦੁੱਧ ਘੁੱਟ ਤੇ ਉਹ ਤਾਂ ਮੈਨੂੰ ਘਬਰਾਹਟ ਜੀ ਵੀ ਬੜੀ ਹੋਣ ਡਈ ਸੀਗੀ, ਤੇ ਚੱਲ ਘੁੱਟ ਕੁ ਹੁੰਦਾ ਮੈਂ ਬਾਅਦ ਚ ਗੋਲੀ ਖਾਂਦੀ, ਤੇ ਤੂੰ ਪਾਣੀ ਗਰਮ ਘੁੱਟ ਕੁ ਕਰਕੇ ਨਾ ਤੇ ਲਿਆ ਦੇ ਗੋਲੀ ਤੇ ਮੈਂ ਟਿਕ ਜਾਂ ਘੜਿਆ ਘੜੀ।
ਚੱਲ ਤੇਰੀ ਕੰਜੂਸੀ ਏਦਾਂ ਹੀ ਰਹਿਣੀ, ਉਹੋ ਹੀ ਲਿਆ ਦੇਣੀ ਆ ਤੈਨੂੰ ਗੋਲੀ ਤੇ ਸੌਂ ਜੀਂ ਘੜੀ ਤੇ ਸ਼ਾਇਦ ਤੈਨੂੰ ਆਰਾਮ ਆ ਜਾਣਾ। ਪਾਣੀ ਗਰਮ ਕਰਕੇ ਲਿਆਉਣੀ ਆ, ਸੁਣੀ ਜਾ ਇਹਦੀਆਂ।
ਹੁਣ ਮੰਮੀ ਤੇਰਾ ਦੁੱਧ ਪੀਣ ਨੂੰ ਜੀ ਕਰਦਾ ਵਾ ਨਾ, ਉਦੋਂ ਤੇ ਮਾਸਾ ਜਿੰਨੀ ਤੇ ਤਰਸ ਨਹੀਂ ਕਰਦੀ ਹੁੰਦੀ। ਉਹਦੇ ਮੂੰਹ ਚੋਂ ਦੁੱਧ ਖੋਹ ਖੋਹ ਕੇ ਤੇ ਤੂੰ ਬਾਹਰ ਬਾਂਧਾਂ ਲਾਈਆਂ ਸੀ।
ਤੇ ਫੇਰ ਕੀ ਹੋ ਗਿਆ? ਅੱਜ ਹੀ ਮੈਂ ਘੁੱਟ ਕੁ ਮੰਗਿਆ ਵਾ, ਉਹ ਮੈਂ ਠੀਕ ਨਹੀਂ ਤਾਂ ਮੰਗਿਆ, ਮੈਂ ਕਿਹੜਾ ਅੱਗੇ ਪੀਂਦੀ ਹੁੰਦੀ ਆ? ਕੰਜੂਸੀ ਕਰਦੀ ਹਾਂ ਤੇ ਤੁਹਾਡਾ ਬਾਊ ਸਭ ਕੁਝ ਬਣਾਤਾ ਵਾ। ਤੁਸੀਂ ਮੈਨੂੰ ਨਾ ਏਦਾਂ ਕਰਿਆ ਕਰੋ।
ਤੁਸੀਂ ਤਾਂ ਨਿਆਣਿਆਂ ਦਾ ਢਿੱਡ ਵੱਢ ਵੱਢ ਖਾਣ ਡਏ ਸੀ, ਕੰਜੂਸੀ ਕਾਹਦੀ ਕਰਨ ਡਏ ਸੀ?
ਮੈਂ ਪਿੱਛੇ ਤੇ ਨਹੀਂ ਕੱਢੀ ਜਾਂਦੀ ਸਭ ਕੁਝ, ਤੁਸੀਂ ਇਹੋ ਜਿਹੇ ਮਿਹਣੇ ਮਾਰਨ ਡੈ ਪੈਂਦੀਆਂ ਈ ਓ।
ਹੱਦ ਹੀ ਹੋ ਗਈ ਇਹਨਾਂ ਵਾਲੀ ਕਿਤੇ। ਇਹਨਾਂ ਨੀ ਕਿਸੇ ਦਾ ਦੁੱਖ ਸੁੱਖ ਵੇਖਣਾ, ਇਹਨਾਂ ਆਪਣੇ ਬਸ ਮਿਹਣੇ ਉਸੇ ਮਿਹਣੀ ਹੋਈ ਜਾਣਾ ਹੁੰਦਾ ਵਾ।
ਦੀਦੀ, ਕੀ ਕਰਨ ਲੱਗੇ ਜੇ?
ਕੁਛ ਨਹੀਂ, ਬੀਬੀ ਪਾਣੀ ਮੰਗਣ ਡਈ ਆ ਵੀ ਗੋਲੀ ਖਾਣੀ ਆ ਤੇ ਮੈਂ ਕਿਹਾ ਗਰਮ ਕਰਕੇ ਦੇਵਾਂ ਉਹਨੂੰ।
ਕੋਈ ਨਹੀਂ, ਪਾਣੀ ਮੈਂ ਦਿੰਨੀ ਆ, ਗੋਲੀ ਵੀ ਦੇ ਦਿੰਨੀ ਆ, ਤੁਸੀਂ ਜਾਓ ਧਾਰਾਂ ਕੱਢ ਲਿਆਓ।
ਤੇ ਬਾਲਟੀ ਕਿੱਥੇ ਆ?
ਬਾਲਟੀ ਬਾਹਰ ਮੁੱਧੀ ਮਾਰੀ ਜੇ।
ਚੱਲ ਮੈਂ ਜਾਵਾਂ ਧਾਰ ਕੱਢਾਂ।
ਦੇਖਾਂ ਮਾਤਾ ਵੱਲ, ਐਵੇਂ ਆਂਦੇ ਰੱਸੀ ਜਲ ਗਈ ਬਲ ਨਹੀਂ ਗਿਆ। ਗੋਡੇ ਗੋਡੇ ਬੁਖਾਰ ਨਾਲ ਤਪਣ ਡਈ ਓ, ਪਰ ਗੱਲ ਕਰਨੋਂ ਨਹੀਂ ਭੈੜੀ ਪੈਂਦੀ, ਸਿਰ ਅੜਾਈ ਜਾਂਦੀ ਆ। ਕੋਈ ਨਹੀਂ ਮਾਤਾ, ਜਿਹੜੀ ਗੋਲੀ ਸਾਨੂੰ ਦਿੰਦੇ ਰਹੀ ਨਾ ਤੂੰ, ਉਹੋ ਹੀ ਅੱਜ ਤੈਨੂੰ ਮਿਲਣੀ ਆ। ਦਵਾਈ ਅਸੀਂ ਵੀ ਨਹੀਂ ਹਜੇ ਦਵਾਉਣੀ, 2-4 ਦਿਨ ਤੜਫੇਗੀ ਨਾ ਬੁਖਾਰ ਨਾਲ, ਫੇਰ ਪਤਾ ਲੱਗੂਗਾ ਵੀ ਉਹ ਨਿੱਕੀ ਜਿਹੀ ਨਿਆਣੀ ਤੇ ਕੀ ਬੀਤਦੀ ਸੀ ਤੇ ਵੱਡਿਆਂ ਨਿਆਣਿਆਂ ਤੇ ਕਿੱਦਾਂ ਬੀਤਣ ਡਈ, ਕਿੱਦਾਂ ਉਹਨਾਂ ਨੂੰ ਤਰਸਾਉਂਦੀ ਰਹੀ ਤੂੰ ਦਵਾਈ ਤੋਂ। ਜੇ ਘੁੱਟ ਦੁੱਧ ਪੀ ਲਿਆ ਵਾ ਤੇ ਉਹ ਵੀ ਇਹਨੂੰ ਦੁਖਣ ਡਿਆ ਵਾ। ਵਾਹਵਾ ਬਾਹਰੋਂ ਬਾਹਰ ਪਾ ਆਉਂਦੀ, ਬਾਂਦਾਂ ਲਾਈਆਂ ਇਹ।
ਕੀ ਹੋਇਆ ਮੰਮੀ ਜੀ ਦਾਦੀ ਨੂੰ? ਅਸੀਂ ਸੁਣਿਆ ਬਿਮਾਰ ਹੋ ਗਏ ਆ।
ਕੁਛ ਨਹੀਂ ਹੋਇਆ, ਇੱਧਰ ਆਓ ਤੁਹਾਨੂੰ ਦੱਸਾਂ। ਮੇਰੀ ਗੱਲ ਸੁਣੋ।
ਹਾਂਜੀ।
ਤੁਸੀਂ ਡਰਾ ਹੀ ਜ਼ਿਆਦਾ ਦਿੱਤੀ ਆ ਤੇ ਮੰਤਰੇ ਉਹਦਾ ਧੜਾਕਾ ਨਿਕਲ ਗਿਆ ਵਾ। ਧੜਾਕੇ ਦੇ ਨਾਲ ਉਹਦਾ ਬੁਖਾਰ ਨਹੀਂ ਟੁੱਟਣ ਡਿਆ, ਇੰਨਾ ਜ਼ਿਆਦਾ ਉਹਨੂੰ ਬੁਖਾਰ ਤਪਣ ਡਈ ਆ।
ਮੰਮੀ ਜੀ, ਕੱਖ ਨਹੀਂ ਹੋਇਆ, ਮੈਨੂੰ ਵੀ ਤੇ ਚੜਿਆ ਸੀ। ਦਾਦੀ ਉਹ ਤਾਂ ਪਖੰਡ ਕਰਨ ਡੇ ਆ।
ਪਖੰਡ ਨਹੀਂ ਕਰਨ ਡਈ।
ਉਹ ਰਾਤੀ 200 ਰੁਪਇਆ ਨੀ ਦਿੱਤਾ,
ਉਹਦਾ ਬੁਖਾਰ ਚੜ ਗਿਆ ਈ ਓ।
ਉਹ ਨਹੀਂ ਮੈਨੂੰ ਪਤਾ 200 ਦਾ ਬੁਖਾਰ ਚੜਿਆ ਤੇ ਕੀ ਚੜਿਆ। ਉਹਨੇ ਜੇ ਪਤਾ ਲੱਗ ਗਿਆ ਨਾ ਵੀ ਇਹ ਡਰਾਉਂਦੇ ਆ ਤੇ ਤੁਹਾਡੇ ਪਿਓ ਨੇ ਸਾਨੂੰ ਨਹੀਂ ਛੱਡਣਾ। ਉਹਨਾਂ ਨੇ ਜੇ ਬੁੜੀ ਨੂੰ ਕੁਛ ਹੋ ਗਿਆ ਨਾ ਤੇ ਕਿਹਦੇ ਜਿੰਮੇ ਪੈਣੀ, ਉਹ ਸਾਡੇ ਜਿੰਮੇ ਲੱਗਣੀ ਉਹ ਮੁੜ ਕੇ।
ਉਹ ਨਹੀਂ ਪਤਾ ਲੱਗਦਾ ਮੰਮੀ ਜੀ, ਤੁਸੀਂ ਡਰ ਹੀ ਜਾਂਦੇ ਛੇਤੀ। ਤੇ ਕਿੱਥੇ ਚੱਲੇ ਵੈਸੇ ਤੁਸੀਂ?
ਮੈਂ ਚੱਲੀ ਹੁਣ ਧਾਰ ਕੱਢਣ।
ਚਲੋ ਕੱਢ ਲਿਆਓ ਫੇਰ, ਆਪਾਂ ਪੁੱਛਦੇ ਆਂ ਦਾਦੀ ਕੋ।
ਆਹੋ ਪੁੱਛੋ, ਦੱਸਿਓ ਨਾ, ਸੋ ਨਾ ਹੋਣ ਦਿਓ ਜ਼ਿਆਦਾ।
ਹਾਂਜੀ।
ਆ ਲਓ ਮੰਮੀ ਗੋਲੀ। ਪੈ ਜਾਊਗਾ ਹੁਣ ਇਹਦੇ ਨਾਲ ਫਰਕ?
ਪੈ ਜਾਣਾ, 1 ਰੁਪਈਏ ਦੀ ਗੋਲੀ, ਫਰਕ ਕਿਉਂ ਨਾ ਪਊਗਾ?
ਚੱਲ ਕੋਈ ਨਹੀਂ, ਘੜੀ ਕੁ ਲੰਮੇ ਪੈ ਜਾਓ ਫਿਰ।
ਪੈ ਜਾਨੀ ਆ।
ਮੂੰਹ ਸਿਰ ਵਲੇਟ ਕੇ ਪੈ ਜਾਓ ਤੇ ਚੱਲ ਇੰਨੇ ਨਾਲ ਹੀ ਜਰਾ ਗਰਮੈਸ਼ ਜੀ ਆ ਕੇ ਤੇ ਹੋ ਜਾਣਾ ਠੀਕ।
ਨਹੀਂ, ਹੋ ਜਾਣਾ ਵਾ, ਬੜੀ ਸੋਹਣੀ ਹੋ ਜਾਣਾ ਮੈਂ। ਆਏ।
ਹੁਣ ਲੱਗਾ ਈ ਤੀਰ ਨਿਸ਼ਾਨੇ ਤੇ।
ਕਿਉਂ?
ਦਾਦੀ ਨੂੰ ਹੁਣ ਆਪਾਂ ਕਹਿੰਨੇ ਆ, ਸਾਨੂੰ ਵੀ ਭੂਤ ਚੜੇਲਾਂ ਦੀਆਂ ਆਵਾਜ਼ਾਂ ਆਉਂਦੀਆਂ ਵਾ। ਤੇ ਇਦਾਂ ਦਾਦੀ ਨੂੰ ਡਰਾਉਂਦੇ ਆ ਤੇ ਮੁੜ ਕੇ ਉਹਨਾਂ ਕੋਲ ਨਾ ਕੋਈ ਚੀਜ਼ ਮੰਗਾਂਗੇ ਫੇਰ।
ਆਹੋ ਚੱਲ।
ਚੱਲ ਆ।
ਦਾਦੀ ਨੂੰ ਜ਼ਿਆਦਾ ਸੱਚੀ ਜ਼ਿਆਦਾ ਬੁਖਾਰ ਚੜਿਆ ਵਾ।
ਦਾਦੀ ਜੀ, ਸਤਿ ਸ੍ਰੀ ਅਕਾਲ।
ਜੀ।
ਸਤਿ ਸ੍ਰੀ ਅਕਾਲ।
ਦਾਦੀ ਜੀ, ਤੁਹਾਨੂੰ ਬੁਖਾਰ ਚੜ ਗਿਆ ਵਾ?
ਆਹੋ ਪੁੱਤ, ਮੈਨੂੰ ਬੁਖਾਰ ਚੜ ਗਿਆ ਵਾ।
ਠੀਕ ਆ।
ਹੋਰ ਮੈਂ ਤੁਹਾਨੂੰ ਇੱਕ ਗੱਲ ਕਰਾਂ ਤੁਹਾਡੇ ਨਾਲ?
ਹਾਂਜੀ, ਦੱਸੋ।
ਜਿਹੜਾ ਤੁਹਾਨੂੰ ਰਾਤੀ 200 ਰੁਪਈਆ ਦਿੱਤਾ ਸੀ ਨਾ, ਮੇਰੇ ਪੁੱਤ, ਮੈਂ 100 ਰੁਪਈਆ ਤੁਸੀਂ ਜੁਰਮਾਨਾ ਦੇ ਦਿਓ ਤੇ 100 ਮੈਨੂੰ ਦੇ ਦਿਓ, ਹਾਂ ਮੈਂ ਦਵਾਈ ਲਿਆਵਾਂ।
ਨਹੀਂ ਨਹੀਂ।
ਨਹੀਂ ਦਾਦੀ ਜੀ, ਇਹ ਗੱਲ ਨਹੀਂ ਬਣਨੀ। ਹੋਰ ਕੋਈ ਕਹਿ ਦਿੰਦੇ ਫੇਰ ਆਪਾਂ ਪੂਰੀ ਕਰ ਵੀ ਦਿੰਦੇ।
ਨਹੀਂ ਮੇਰੇ ਪੁੱਤ, ਮੈਂ ਦਵਾਈ ਲਿਆਉਣੀ ਆ।
ਮਸਾਂ ਤੇ ਸਾਨੂੰ ਪੈਸੇ ਮਿਲੇ ਆ।
ਮੇਰਾ ਬਹੁਤ ਮੰਦਾ ਹਾਲ ਵਾ।
ਨਹੀਂ ਨਹੀਂ।
ਨਹੀਂ ਨਹੀਂ ਕੀ, ਫੇਰ ਦੇ ਦੂੰ ਤੁਹਾਨੂੰ ਮੈਂ।
ਨਹੀਂ ਨਹੀਂ ਦਾਦੀ ਜੀ, ਸਾਨੂੰ ਪਤਾ ਤੁਸੀਂ ਕਿੰਨੇ ਕੁ ਦੇਣੇ ਬਾਅਦ ਚੋਂ।
ਵੇ ਪੁੱਤ, ਤੂੰ ਦੇ ਦੇ, ਦੇ ਦੂੰਗੀ ਤੈਨੂੰ ਮੈਂ। ਤੂੰ ਆਪਣੇ ਵਾਲਾ 100 ਦੇ ਦੇ।
ਮੇਰੇ ਕੋਲ ਹੈਗੇ ਨਹੀਂ। ਮੇਰੇ ਕੋਲ ਕੋਈ ਹੈਗਾ ਨਹੀਂ ਆ, ਹੋਰ ਕੋਈ ਆ।
ਦੇ ਦੇ।
ਨਹੀਂ ਦਾਦੀ ਜੀ, 100 ਰੁਪਿਆ ਨਹੀਂ ਮਿਲਣਾ। ਜੇ ਕੋਈ ਰਿਸ਼ਤੇਦਾਰ ਦੇ ਕੇ ਜਾਂਦਾ ਵਾ, ਉਹ ਵੀ ਤੁਸੀਂ ਸਾਡੇ ਕੋਲ ਖੋਹ ਲੈਂਦੇ ਆ। ਮਸਾਂ ਤੇ ਸਾਨੂੰ 100 ਰੁਪਿਆ ਮਿਲਿਆ ਵਾ।
ਤੁਹਾਨੂੰ ਆਪਣੀ ਦਾਦੀ ਦੀ ਨੀਗੀ ਤੇ ਤੁਹਾਨੂੰ ਖਾਣ ਨਾਲ ਹੀ ਵਾਸਤਾ ਵਾ ਵੀ ਮਸਾਂ 100 ਰੁਪਈਆ ਮਿਲਿਆ ਵਾ। ਤੇ ਕੋਈ ਗੱਲ ਨਹੀਂ, ਮੈਂ ਦੇ ਦੂੰਗੀ।
ਨਹੀਂ ਨਾ, ਤੁਸੀਂ ਨਹੀਂ ਦੇਣਾ। ਕੋਈ ਨਹੀਂ ਦਾਦੀ ਜੀ, ਡਰੋ ਨਾ, ਮੈਨੂੰ ਪਤਾ ਲੱਗ ਗਿਆ ਤੁਹਾਨੂੰ ਡਰ ਲੱਗਦਾ ਵਾ ਨਾ।
ਬਹੁਤ ਲੱਗਦਾ ਪੁੱਤ, ਮੈਂ ਜਾਣ ਕੇ ਥੋੜੀ ਡਈ ਆ ਵੀ ਮੈਨੂੰ ਡਰ ਨਹੀਂ ਲੱਗਦਾ। ਸਾਰੀਆਂ ਵੇਖ ਲਾ, ਰਾਜ ਵੀ ਆਂਦੀ ਵੀ ਤੂੰ ਜਾਣ ਕੇ ਹੀ ਕਰਦੀ ਆ। ਮੇਰਾ ਜੀ ਕਰਦਾ ਵਾ ਜਾਣ ਕੇ ਕਰਨ ਨੂੰ?
ਆਵਾਜ਼ਾਂ ਜਿਹੀਆਂ ਆਉਂਦੀਆਂ ਨਾ।
ਬਹੁਤ ਜ਼ਿਆਦਾ।
ਸਾਨੂੰ ਵੀ ਸੁਣੀਆਂ ਸੀ ਰਾਤ, ਹੈ ਨਾ ਜਸ਼ਨ?
ਆਹੋ।
ਵੇਖ ਲਾ, ਤੁਹਾਨੂੰ ਸੁਣੀਆਂ ਤੇ ਤੁਸੀਂ ਤੇ ਆਂਦੇ ਨਾ ਵੀ ਸਾਨੂੰ ਸੁਣੀਆਂ, ਉਹ ਮੰਨਦੀਆਂ ਹੀ ਨੀ ਗੀਆਂ ਵੀ ਸਾਨੂੰ ਨਹੀਂ ਸੁਣਦੀਆਂ।
ਆਪਾਂ ਤੇ ਡਰਦੇ ਨਹੀਂ ਉੱਠੇ।
ਹਾਏ, ਜੇ ਤੁਹਾਨੂੰ ਬੁਖਾਰ ਚੜ ਗਿਆ, ਜੇ ਸਾਨੂੰ ਵੀ ਚੜ ਗਿਆ, ਕਿੰਨੇ ਪੈਸੇ ਲੱਗ ਜਾਣੇ। ਹਾਏ, ਇਹ ਤੋਂ ਚੰਗਾ ਨਾ ਅਸੀਂ ਆਪਣੇ ਘਰ ਦਾ ਇਲਾਜ ਕਰਾ ਲਈਏ।
ਉਹ ਕਿੱਦਾਂ?
ਉਹ ਨਾ ਮੈਂ ਆਪਣੇ ਯਾਰ ਘਰ ਗਿਆ ਸੀ ਉਦਣ।
ਹਾਂ।
ਤੇ ਉਹ ਤੇ ਨਾ ਫੋਨ ਫੜਿਆ ਉਹਦਾ ਮੈਂ, ਤੇ ਉਹ ਤੇ ਵੇਖਣ ਡਿਆ, ਇੱਕ ਬਾਬਾ ਜਿਹਾ ਦੱਸਣ ਡਿਆ ਸੀ ਵੀ ਘਰ ਦਾ ਆਪਾਂ ਇਦਾਂ ਇਲਾਜ ਕਰ ਸਕਦੇ ਆ, ਉਦਾਂ ਕਰ ਸਕਦੇ ਆ।
ਹਾਂ।
ਤੇ ਅਸੀਂ ਸਾਨੂੰ ਨਾ ਤੁਸੀਂ ਫੋਨ ਲਿਆ ਦਿਓ, ਉਤੋਂ ਵੇਖ ਕੇ ਨਾ ਆਪਾਂ ਇਲਾਜ ਕਰਾ ਲਾਂਗੇ।
ਹਾਏ ਹਾਏ, ਫੋਨ ਲਿਆ ਤਾਂ?
ਹਾਂਜੀ।
ਉਹ ਫੋਨ ਤੋਂ ਫਿਰ ਵੇਖਣਾ ਪੈਣਾ ਵਾ ਨਾ।
ਹਾਂ।
ਬਾਬੇ ਦੇ ਉੱਤੇ ਪੈਸੇ ਬੁਲਾਏ ਜਾਂਦੇ ਆ।
ਬਾਊ, ਬਾਬੇ ਦੇ ਚੱਕਰਾਂ 'ਚ ਪੁੱਤ ਨਾ ਪਾਓ ਤੁਸੀਂ। ਇੰਨੇ ਪੈਸੇ ਅਸੀਂ ਕਿੱਥੋਂ ਦਵਾਂਗੇ? ਸਾਡੇ ਕੋਲ ਹੈਗੇ ਆ?
ਪਰ ਦਾਦੀ ਜੀ, ਫੇਰ ਇਹ ਥੋੜੀ ਨਾ ਜੇ ਆਪਾਂ ਬਿਮਾਰ ਹੋ ਗਏ, ਫੇਰ ਘਰ ਤੇ ਵੀ ਕਿੰਨੇ ਲੱਗਣੇ ਆ।
ਨਹੀਂ, ਘਰ ਤੇ ਕਾਹਦੇ ਲੱਗਣੇ ਆ? ਤੁਸੀਂ ਇਹ ਬਾਬਿਆਂ ਦੇ ਚੱਕਰਾਂ 'ਚ ਨਾ ਪਾਓ। ਮੇਰੇ ਕੋਲ ਪੈਸਾ ਕੋਈ ਨਹੀਂਗਾ ਤੇ ਨਾ ਮੈਂ ਦੇਣਾ ਹੀ ਆ। ਮੈਂ ਤੇ ਖਰੇ ਕਿੱਦਾਂ
ਆਵਾਜ਼ਾਂ ਵੇਖ ਲਓ ਕਿੱਦਾਂ ਦੀਆਂ ਆਉਂਦੀਆਂ ਹੋਈ ਹਾਂ।
ਆਵਾਜ਼ਾਂ ਆਉਂਦੀਆਂ ਵਾ ਨਾ?
ਹਾਂਜੀ।
ਤੇ ਉਸ ਤਰ੍ਹਾਂ ਕੋਈ ਸੋਚੋ ਵੀ ਕੀ ਕਰਨਾ ਵਾ, ਚਾਹੇ ਮੇਰੇ ਨਾਲ ਸਮਝਿਆ ਕਰੋ। ਅਸੀਂ ਨਹੀਂ ਪੈਸਾ ਲਾਉਣਾ ਤੇ ਨਾ ਹੀ ਇਹਨਾਂ ਚੱਕ।
ਚੱਲ ਲੈ ਮੇਰਾ ਪੁੱਤ, ਖਾ ਲਾ ਰੋਟੀ। ਫਿਰ ਵੱਡੀ ਮੰਮਾ ਗਏ ਨਾ ਧਾਰ ਕੱਢਣ, ਆਉਂਦੇ ਤੇ ਦੁੱਧੋ ਦਿੰਨੇ ਆ। ਇੱਕ ਰੋਟੀ ਖਾ ਲਾ ਮੇਰਾ ਪੁੱਤ ਪੂਰੀ। ਖਾ ਲੂੰਗਾ? ਆ ਲੋ, ਖਾ ਲਾ। ਦੱਸ ਕੀ ਨਿਆਣੀ ਵਿਚਾਰੀ, ਦੁੱਧ ਪੀਣ ਦੀ ਉਮਰ ਵਾ ਤੇ ਰੋਟੀ ਇਹਨੂੰ ਧੱਕੇ ਨਾਲ ਹੀ ਚਾਰਨ ਡਈ ਆ ਮੈਂ। ਚੱਲ ਕੋਈ ਨਹੀਂ।
ਛੱਡੋ ਦਾਦੀ ਜੀ ਇਹ ਗੱਲ ਨੂੰ। ਉਦਾਂ ਵੀ ਕੋਈ ਬਾਬੇ ਜੀ ਹੁੰਦੇ ਆ, ਉਹਨਾਂ ਨੇ 15-20 ਹਜ਼ਾਰ ਰੁਪਇਆ ਖੜਨਾ ਵਾ ਤੇ ਫੋਨ ਤੇ ਸਾਰਾ ਆਉਣਾ ਵਾ 8-9 ਹਜ਼ਾਰ ਦਾ। ਤੇ ਵੇਖ ਲਓ, ਸੋਚ ਲਓ, ਤੁਹਾਡੀ ਆਪਣੀ ਮਰਜ਼ੀ ਆ ਬਾਕੀ।
ਅਸੀਂ ਤੇ ਦੋ ਜਾਣੇ ਸੌਂਦੇ ਹੀ ਆ।
ਆਹੋ।
ਤੁਸੀਂ ਇਕੱਲੇ ਸੌਂਦੇ ਆ।
ਗੱਲ ਤੇ ਨਿਆਣਿਆਂ ਦੀ ਵੀ ਠੀਕ ਵਾ, ਜੇ ਮੈਂ ਜ਼ਿਆਦਾ ਬਿਮਾਰ ਹੋ ਗਈ ਨਾ, ਇਹਨਾਂ ਦੇ ਪਿੱਛੋਂ ਨਾ ਪੈਸਿਆਂ ਵਾਲੀਆਂ ਡਾ ਫੱਕੀਆਂ ਦੇਣੀਆਂ ਤੇ ਹੋਵੇ ਨਾ ਤੇ ਇਹਨਾਂ ਨੂੰ ਮੈਂ ਟੱਚ ਫੋਨ ਲੈ ਹੀ ਨਾ ਦੇਵਾਂ, ਖਰਿਆ ਕੋਈ ਹੱਲ ਕਰ ਹੀ।
ਦਾਦੀ, ਕਿਹੜੀ ਸੋਚੀ ਪੈ ਗਏ ਆ?
ਵੇ ਕੀ? ਕੋਈ ਨਹੀਂ, ਜਾ ਜਾ ਕੇ ਨਾ ਤੇ ਆਪਣਾ ਕੰਮ ਕਰੋ, ਕੋਈ ਨਹੀਂ, ਜਾਓ, ਲੈ ਦੂੰਗੀ ਮੈਂ ਫੋਨ।
ਕੀ ਮਜ਼ਾ ਅੱਜ ਆਇਆ ਮਜ਼ਾ, ਸਾਰੇ ਸ਼ਰਤਾਂ ਮੰਨੀ ਗਏ ਸਾਡੀਆਂ, ਫੋਨ ਮਿਲ ਜਾਣਾ ਹੁਣ ਨੂੰ।
ਪੂਰਾ।
ਏਦਾਂ ਜੇ ਹੋਰ ਡਰਾਉਣਾ ਵਾ।
ਆ ਮਜ਼ਾ ਆ ਗਿਆ ਈ ਓ।
ਮੇਰੀ ਗੱਲ ਸੁਣੋ, ਮੈਂ ਧਾਰਾਂ ਕੱਢ ਕੇ ਵੀ ਆ ਗਈ ਆ, ਤੁਸੀਂ ਤਿਆਰ ਨਹੀਂ ਹੋਣੇ, ਤੁਹਾਡੇ ਭੰਗੜੇ ਕਾਹਦੇ ਪੈਣ ਡਏ ਆ?
ਮੰਮੀ ਜੀ, ਤੁਹਾਨੂੰ ਕੀ ਪਤਾ ਅੱਜ ਕੀ ਹੋ ਗਿਆ ਵਾ?
ਕੀ ਹੋਇਆ ਵਾ?
ਅੱਜ ਦੀਆਂ ਸ਼ਰਤਾਂ ਮੰਨੀਆਂ ਗਈਆਂ।
ਉਹ ਕਾਹਦੀਆਂ ਸ਼ਰਤਾਂ ਮੰਨੀ ਗਈਆਂ ਤੁਹਾਡੀਆਂ?
ਪਹਿਲੀ ਸ਼ਰਤ ਤੇ ਸਾਡੇ ਜੁਰਮਾਨੇ ਵਾਲੀ ਮੰਨੀ ਗਈ ਆ।
ਆਹੋ।
ਤੇ ਦੂਜੀ ਸ਼ਰਤ ਫੋਨ ਵਾਲੀ ਵੀ ਆ, ਆਪਾਂ ਮਨਾ ਲਈ ਆ ਦਾਦੀ ਨੂੰ।
ਸੱਚੀ?
ਹਾਂਜੀ।
ਇਹ ਨਹੀਂ ਮੰਨ ਸਕਦੇ ਅਸੀਂ ਵੀ।
ਸੱਚੀ। ਤੇ ਹੁਣ
ਗੱਲ ਤੇ ਮੈਂ ਤਾਂ ਮੰਨਦੀ ਆ ਜੇ ਤੁਸੀਂ ਆਪਣੀ ਦਾਦੀ ਦੀਆਂ ਕੰਜੂਸੀਆਂ ਹਟਾਉਂਦੇ ਤੇ।
ਕੋਈ ਨਹੀਂ, ਉਹ ਵੀ ਹਟਾ ਦਾਂਗੇ।
ਹਾਂ।
ਤੀਜੀ ਸ਼ਰਤ ਉਹੀ ਆ ਸਾਡੀ।
ਚੱਲ ਇਹ ਵੀ ਵੇਖ ਲੈਨੇ ਆ ਫਿਰ।
ਵੇਖ ਲਿਓ ਭਾਵੇਂ।
ਮੈਂ ਤੁਹਾਡੇ ਨਾਲ ਵਾਂ, ਦੀਦੀ ਹੋਵੇ ਜਾਂ ਨਾ ਹੋਵੇ।
ਚਲੋ। ਉਹ ਮੰਮੀ ਤੇ ਸਾਨੂੰ ਕਹਿੰਦੇ ਰਹਿੰਦੇ ਆ।
ਓਦਾਂ ਕਵਲ, ਤੂੰ ਜਿੰਨਾ ਨਾ ਕੋ ਕਰਾਈ ਜਾਨੀ ਹੈ ਨਾ ਤੇ ਤੁਸੀਂ ਔਖੇ ਹੋਣਾ ਹੀ ਹੋ। ਇਹ ਤੇ ਨਿਆਣੇ ਆ, ਇਹਨਾਂ ਨੂੰ ਤਾਂ ਸਮਝ ਹੀ ਨਹੀਂ ਗਏ ਕੋਈ ਵੀ ਹੈਗੀ।
ਕੁਛ ਨਹੀਂ ਹੁੰਦਾ ਦੀਦੀ, ਨਾ ਡਰ ਇੰਨੀ। ਮੁੰਡੇ ਤੇਰੇ ਜਿੱਡੇ ਹੋ ਗਏ ਆ, ਤੂੰ ਡਰੀ ਜਾਣਾ ਸਾਰੀ ਉਮਰ।
ਵੇਖਾਂ ਕਿਦਾਂ ਡੇ ਭੰਗੜੇ ਪਾਉਣ, ਤੂੰ ਵੀ ਨਾਲ ਪਾ ਫਿਰ ਉਹਨਾਂ ਦੇ ਹੋ ਕੇ ਭੰਗੜਾ ਤੇ।
ਚਾਚੀ, ਟੱਚ ਫੋਨ।
ਆਹੋ।
ਕੋਈ ਨਹੀਂ, ਕੋਈ ਚਲਾਵਾਂਗੇ।
ਆਹੋ।
ਟੱਚ ਫੋਨ ਜਿਹੜੇ ਤੁਹਾਡੇ।